ਅੱਜ ਜਿੰਨੇ ਹੁਣ ਕਰ ਰਹੇ ਭਰਤੀ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਜਮ੍ਹਾਂ ਕਰਾ ਰਹੇ ਕੋਈ ਵੱਖਰਾ ਅਕਾਊਂਟ ਖੋਲ੍ਹ ਸਕਦਾ ਪਰ ਅਸੀਂ ਆਪ ਸੁਣ ਕੇ ਹੈਰਾਨ ਹੁੰਨੇ ਆ ਜਦੋਂ ਮੀਡੀਆ 'ਚ ਖਬਰ ਪੜ੍ਹਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਤਾਂ ਖਤਮ ਹੋ ਰਲ ਗਈ ਇਸ ਤਰ੍ਹਾਂ ਗੁੰਮਰਾਹ ਨਹੀਂ ਕਿਸੇ ਨੂੰ ਕਰਨਾ ਚਾਹੀਦਾ ਅਕਾਲ ਤਖਤ ਸਾਰਿਆਂ ਦਾ ਸਾਜਾ ਸਾਡਾ ਵੀ ਹੈ ਪਰ ਅਸੀਂ ਅਕਾਲ ਤਖਤ ਸਾਹਿਬ ਦੇ ਨਾਮ ਦੇ ਉੱਤੇ ਕਿਸੇ ਨੂੰ ਗੁੰਮਰਾਹ ਨਹੀਂ ਕਰ ਸਕਦੇ ਕਿਸੇ ਨੇ ਜਾਣਾ ਮਤਲਬ ਦੇ ਕਰਨ ਮਤਲਬ ਦੇ ਕੇ ਕੋਈ ਅਰਦਾਸ ਕਰਨਾ ਉਹ ਸਾਰਿਆਂ ਵਾਸਤੇ ਖੁੱਲੀ ਹੈ ਗੁਰੂ ਦਾ ਘਰ ਸਾਰਿਆਂ ਵਾਸਤੇ ਖੁੱਲ੍ਹਾ ਜਿਹੜਾ ਮੱਦੀ ਜਾਵੇ ਕਰ ਤੁਸੀਂ ਆਪ ਗਏ ਹੋ ਆਪ ਹੀ ਸੰਤਾ ਸਿੰਘ ਮੈਦਪੁਰੀ ਨੇ ਅਰਦਾਸ ਕੀਤੀ ਹੈ ਨਾ ਉਹ ਜਹਦਾਦ ਜੀ ਨੇ ਤਾਂ ਕਿਹਾ ਸੀ ਵੀ ਦੋ ਮੈਂਬਰ ਅਸਤੀਫਾ ਦੇ ਚੁੱਕੇ ਆ ਤੇ ਬਾਕੀ ਹੁਣ ਮੀਟਿੰਗ ਕਰਕੇ ਦੇਖਾਂਗੇ ਵੀ ਕਮੇਟੀ ਦਾ ਅਸੀਂ ਕੀ ਕਰਨਾ ਤੇ ਜਿਹੜਾ ਕੰਮ ਇਹਨਾਂ ਨੇ ਕਰਨਾ ਸੀ ਉਹ ਤਾਂ ਸਾਰਾ ਹੋ ਗਿਆ ਉਹ ਤਾਂ ਦੇਖੋ ਕੋਈ ਗਮਰਾਹ ਕਰੀ ਜਾਵੇ ਕੋਈ ਕਹਿੰਦਾ ਜੀ ਅਸੀਂ ਸ਼ੁਰੂ ਕਰ ਰਹੇ ਆ ਪਹਿਲੀ ਤੇ ਗੱਲ ਹੈ ਇਹ ਪਾਰਟੀ ਦਾ ਸਬਦਾਨ ਹੈ ਤੇ ਭਰਤੀਆਂ ਡਾਟਾ ਕੋਈ ਵੱਖਰੀ ਐਨਾਨਸ ਕਰੀ ਜਾਵੇ ਇਸ ਸੰਵਿਧਾਨ ਦੇ ਵਿੱਚ ਵਰਕਿੰਗ ਕਮੇਟੀ ਨੂੰ ਅਧਿਕਾਰ ਹੈ ਇਸੇ ਕਰਕੇ ਜਦੋਂ ਥੋੜੀ ਜਿਹੀ ਦੁਬਦਾ ਹੋਈ ਸੀ ਤੇ ਅਸੀਂ ਜਥੇਦਾਰ ਜੀ ਨੂੰ ਜਾ ਕੇ ਮਿਲ ਕੇ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਕਿਹਾ ਕਿ ਠੀਕ ਹੈ ਵੀ ਮੈਂ ਮੈਂ ਵੀ ਵਿੱਚ ਲਿਖਿਆ ਕਿ ਵਿਧਾਨ ਦੇ ਮੁਤਾਬਕ ਕਰ ਲਓ ਤੁਹਾਡੀ ਵਰਕਿੰਗ ਕਮੇਟੀ ਦੀ ਫੈਸਲਾ ਕਰਨਾ ਤੁਸੀਂ ਕਰ ਲਓ ਉਹਨਾਂ ਨੇ ਸਾਨੂੰ ਕਿਹਾ ਸੀ ਅਗਲੇ ਦਿਨ ਜਥੇਦਾਰ ਜੀ ਨੇ ਸਵਾਗਤ ਵੀ ਕੀਤਾ ਉਹਨਾਂ ਨੇ ਅਗਲੇ ਦਿਨ ਸਵਾਗਤ ਕੀਤਾ ਸੀ ਜਿਹੜੀਆਂ ਡਿਊਟੀਆਂ ਲੱਗੀਆਂ ਸੀ ਉਹਦਾ ਵੀ ਸਵਾਗਤ ਕੀਤਾ ਸੀ ਕੱਲਾ ਕੋਈ ਬੰਦਾ ਕਹਿ ਦੇਵੇ ਕਿ ਮੈਂ ਉਹਦੀ ਮਰਜ਼ੀ ਆਪਣੀ ਦੇਖੋ ਜੇ ਤਾਂ ਕਿਸੇ ਨੇ ਕੋਈ ਆਪਣੀ ਵੱਖਰੀ ਭਰਤੀ ਕਰਨੀ ਜਿਵੇਂ ਹੁਣ ਇੱਕ ਮੁਖਸਰ ਮਾਗੀ ਦੇ ਉੱਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਬਣਿਆ ਉਹ ਆਪਣੇ ਘਰ ਦੇ ਪਏ ਜਦੋਂ ਮਰਜ਼ੀ ਕਰ ਜੇ ਕਿਸੇ ਨੇ ਕੋਈ ਵੱਖਰੀ ਰਜਿਸਟਰ ਕਰਾਈ ਹੈ ਉਹਦਾ ਸਾਨੂੰ ਕੋਈ ਤਰਾਅ ਨਹੀਂ ਪਰ ਪਰ ਤੁਸੀਂ ਆਪ ਸਿਆਣੇ ਪੜੇ ਲਿਖੇ ਹੋ ਆ ਜਿਹੜੀ ਵਰਕਿੰਗ ਕਮੇਟੀ ਦੇ ਰੈਜੂਲੇਸ਼ਨ ਤੋਂ ਬਿਨਾ ਤੇ ਕੋਈ ਅਕਾਊਂਟ ਖੋਲ ਸਕਦਾ ਪਾਰਟੀ ਦਾ ਜੇ ਇਹਨਾਂ ਨੇ ਵੀ ਕੋਈ ਆਪਣੀ ਇਹਨਾਂ ਦਾ ਕੋਈ ਹੋਰ ਸੋਚਿਆ ਹੋਇਆ ਤੇ ਉਹਦੀ ਜਿਵੇਂ ਮਰਜ਼ੀ ਕਰਨ ਲੇਕਿਨ ਜਿਹੜੀ ਸ਼ਰਮਣੀ ਅਕਾਲੀ ਦਲ ਦੀ ਹੈ ਸਾਡੀ ਇੱਕ ਜਿਹੜੀ ਹੈਗੀ ਹੈ ਡਿਸਟ੍ਰਿਕਟ ਪਾਰਟੀ ਹੈ ਇਲੈਕਸ਼ਨ ਕਮਿਸ਼ਨ ਕੋਲੇ ਸਾਡਾ ਰੈਕੋਗਨਾਈਜ਼ ਸਾਡਾ ਸਿੰਬਲ ਹੈ ਤਕੜੀ ਚੋ ਨਿਸ਼ਾਨ ਹੈ ਸਾਡਾ ਇੱਕ ਸੰਵਿਧਾਨ ਹੈ ਸਾਧਾ ਸਾਧਾ ਦੇ ਉੱਤੇ ਸੰਵਿਧਾਨ ਦੇ ਵਿੱਚ ਹਰ ਚੀਜ਼ ਡਿਫਾਈਨਡ ਹੈ ਇਸ ਕਰਕੇ ਇਹ ਨਹੀਂ ਹੁੰਦਾ ਕਿ ਮੈਂ ਕਿਸੇ ਦੀ ਦੁਕਾਨ ਦੀਆਂ ਪੱਤੀਆਂ ਛਪਾ ਕੇ ਤੇ ਉਹਦੇ ਬਿੱਲ ਕੱਟਨੇ ਸ਼ੁਰੂ ਕਰ ਦਿਆ ਹਰ ਚੀਜ਼ ਰਜਿਸਟਰਡ ਹੈ ਸਾਡਾ ਅਕਾਊਂਟ ਹੈ ਸਾਡੀ ਇਨਕਮ ਟੈਕਸ ਦੀ ਰਿਟਰਨ ਹੁੰਦੀ ਹੈ ਸਾਡੇ ਇਲੈਕਸ਼ਨ ਕਮਿਸ਼ਨ ਨੂੰ ਰਿਟਰਨਾਂ ਫਾਈਲ ਹੁੰਦੀਆਂ ਇਲੈਕਸ਼ਨ ਦਾ ਸਾਰਾ ਖਰਚਾ ਇਲੈਕਸ਼ਨ ਕਮਿਸ਼ਨ ਨੂੰ ਸਬਮਿਟ ਹੁੰਦਾ ਅਕਾਊਂਟ ਸਾਰੇ ਆਡਿਟ ਹੁੰਦੇ ਆ ਤੇ ਇਹਦਾ ਮਤਲਬ ਤਾਂ ਫਿਰ ਜਿਹੜੀ ਮਰਗੀ ਪਾਰਟੀ ਦਾ ਕੱਲ ਨੂੰ ਮੈਂ ਕਿਸੇ ਹੋਰ ਪਾਰਟੀ ਦਾ ਅਕਾਊਂਟ ਖੋਲ ਕੇ ਤੇ ਭਰਤੀ ਸ਼ਿਭਾ ਕੇ ਮੈਂ ਇਹਦਾ ਹੁੜੀ ਕਰ ਸਕਦਾ ਅਸੀਂ ਕਿੰਨੀ ਵਾਰੀ ਬੇਨਤੀ ਕੀਤੀ ਇੱਕ ਵਾਰੀ ਨਹੀਂ ਤੁਹਾਡੇ ਸਾਹਮਣੇ ਇਸੇ ਜਗ੍ਹਾ ਦੇ ਉੱਤੇ ਬੈਠ ਕੇ ਪ੍ਰੈਸ ਕਾਨਫਰੰਸ ਕਰਕੇ ਸਾਰੇ ਲਈ ਸਿੰਗਲ ਲੀਡਰਸ਼ਿਪ ਨੇ ਕਹਿਆ ਸੀ ਕਿ ਕੋਈ ਭਰਤੀ ਦੀਆਂ ਕਾਪੀਆਂ ਲੈਣਾ ਚਾਵੇ ਸਾਡੇ ਦਫ਼ਤਰੋਂ ਆ ਕੇ ਲੈ ਸਕਦਾ ਖੁੱਲ ਕੇ ਕਹਿ ਸੀ ਜੇ ਨਹੀਂ ਕਿਹਾ ਤਾਂ ਤੁਸੀਂ ਜਵਾਬ ਦੇ ਸਕਦੇ ਦੇਖੋ ਗੱਲ ਇਹ ਹੈ ਕਿ ਅਕਾਲ ਤਖਤ ਸਾਹਿਬ ਤੋਂ ਨਿਗਰਾਨ ਕਮੇਟੀ ਇੱਕ ਅਨਾਉਂਸ ਹੋਈ ਸੀਗੀ ਅਸੀਂ ਉਹਨਾਂ ਨੂੰ ਬੜੀ ਬਾਰੀ ਬੇਨਤੀ ਕੀਤੀ ਐ ਜਦੋਂ ਭਰਤੀ ਚੱਲ ਰਹੀ ਸੀ ਵੀ ਸਾਡੇ ਵਾਸਤੇ ਹਰ ਚੀਜ਼ ਟਰਾਂਸਪੇਰੈਂਟ ਕੁਝ ਵੀ ਸਾਡੇ ਕੋਲੇ ਲੁਕਾਉਣ ਵਾਸਤੇ ਨਹੀਂ ਐ ਤੇ ਧਾਮੀ ਸਾਹਿਬ ਵੀ ਉਸ ਕਮੇਟੀ ਦੇ ਚੇਅਰਮੈਨ ਸੀ ਔਰ ਧਾਮੀ ਸਾਹਿਬ ਨੇ ਉਸ ਕਮੇਟੀ ਦੀਆਂ ਮੀਟਿੰਗਾਂ ਕਰਕੇ ਜਿਹੜੀ ਐ ਦੋ ਤਿੰਨ ਮੀਟਿੰਗਾਂ ਵੀ ਕੀਤੀਆਂ ਅਸੀਂ ਵੀ ਜਿਹੜੀ ਸਹਿਯੋਗ ਦੀ ਗੱਲ ਸੀ ਭੁੰਦਰ ਸਾਹਿਬ ਨੇ ਆਪ ਵੀ ਪਬਲੀਕਲੀ ਅਪੀਲ ਕੀਤੀ ਜਦੋਂ ਚੰਡੀਗੜ੍ਹ ਮੀਟਿੰਗ ਰੱਖੀ ਸੀ ਉਸ ਦਿਨ ਜੇ ਇੱਥੇ ਉਹ ਨਹੀਂ ਆਏ ਸੀ ਤਾਂ ਵੇਟ ਕਰਦੇ ਸੀ ਕਿ ਆਜੋ ਜੇ ਕਿਸੇ ਨੂੰ ਕਾਪੀ ਚਾਹੀਦੀ ਹੈ ਸਾਡੇ ਕੋਲੋਂ ਲਵੋ ਫਿਰ ਭੁੰਦਰ ਸਾਹਿਬ ਘਰ ਗਏ ਉੱਥੇ ਵੀ ਉਹਨਾਂ ਨੇ ਜਨਤਕ ਤੌਰ ਤੇ ਉੱਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਵਾਸਤੇ ਸਾਰੇ ਇੱਕੋ ਜਿਹੇ ਆ ਜੇ ਕਿਸੇ ਨੇ ਭੱਤੀ ਲੈਣੀ ਆ ਤੇ ਅਸੀਂ ਤੁਹਾਨੂੰ ਕਾਪੀਆਂ ਦੇ ਸਕਦੇ ਹਾਂ ਤੁਸੀਂ ਲੈ ਲਵੋ ਪਰ ਜੋ ਹਾਲਾਤ ਬਣੇ ਕਿ ਸਭ ਤੋਂ ਸੀਨੀਅਰ ਧਮੀ ਸਾਹਿਬ ਤੇ ਡੁੰਗਰ ਸਾਹਿਬ ਸੀ ਕਮੇਟੀ ਜਿਹੜੀਆਂ ਦੋਨੇ ਰਿਸਪੈਕਟਡ ਪਰਸਨੈਲਿਟੀਜ਼ ਆ ਔਰ ਬੜੇ ਸੀਨੀਅਰ ਲੀਡਰ ਆ ਸੀਜ਼ਨ ਲੀਡਰ ਆ ਦੋਨੇ ਦੋਨਾਂ ਨੂੰ ਸਿਫਾ ਦੇਣਾ ਪੈ ਗਿਆ ਤੇ ਕਮੇਟੀ ਤੇ ਕਿੱਡਾ ਵੱਡਾ ਪ੍ਰਸ਼ਨ ਚੈਨ ਆ ਵੀ ਤੁਸੀਂ ਇਦਾਂ ਦੇ ਹਾਲਾਤ ਮੈਂਬਰ ਸਰਬਾਨ ਨੇ ਪੈਦਾ ਕਰ ਦਿੱਤੇ ਕਿ ਸਿਰਫ ਨਿਗਰਾਨੀ ਕਰਨੀ ਸੀ ਤੇ ਉੱਥੇ ਵੀ ਤੁਸੀਂ ਜਿਹੜੀ ਆ ਕੋਈ ਸਹਿਮਤੀ ਨਹੀਂ ਬਣ ਦਿੱਤੀ ਕਿਉਂਕਿ ਕੁਝ ਮੈਂਬਰਾਂ ਦੀ ਮਨਸ਼ਾ ਜਿਹੜੀ ਆ ਉਹ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਲੇ ਪਾਸੇ ਹੀ ਐ ਬੜੀ ਕਲੀਅਰ ਗੱਲ ਮੈਂ ਕਹਿਣੀ ਚਾਹੁੰਦਾ ਨਹੀਂ ਤਾਂ ਜਿਵੇਂ ਅਸੀਂ ਬੇਨਤੀ ਕਰਦੇ ਸੀ ਸਾਰਿਆਂ ਨੂੰ ਕਿ ਭੱਤੀ ਲਾਓ ਆਪਣੀ ਉਹ ਭੱਤੀ ਲਾ ਕੇ ਕਰਨੀ ਚਾਹੁੰਦੇ ਤਾਂ ਕਰ ਸਕਦੇ ਸੀ ਪਰ ਕੁਝ ਬੰਦਿਆਂ ਨੇ ਗੁੰਮਰਾਹਕੁੰਨ ਪ੍ਰਚਾਰ ਜਿਹੜਾ ਉਹ ਲਗਾਤਾਰ ਜਾਰੀ ਰੱਖਿਆ ਉਹਨਾਂ ਦੀਆਂ ਤਾਰਾਂ ਕਿਤੇ ਹੋਰ ਜੁੜੀਆਂ ਹੋਈਆਂ ਮੈਂ ਪਹਿਲਾਂ ਵੀ ਕਹਿੰਨਾ ਉਹ ਨੁਕਸਾਨ ਜਿਹੜਾ ਪਾਰਟੀ ਦਾ ਸਿਰਫ ਕਰਨਾ ਚਾਹੁੰਦੇ ਸੀ ਇਸ ਕਰਕੇ ਆਕਾਲ ਤਖਤ ਸਾਹਿਬ ਦੇ ਜਿਹੜੀ ਹੈਗੀ ਹੈ ਜਦੋਂ ਦੋਨੇ ਸੀਨੀਅਰ ਮੋਸਟ ਮੈਂਬਰ ਅਸਤੀਫਾ ਦੇ ਗਏ ਤੇ ਇਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਕਿ ਜੇ ਤੁਸੀਂ ਚੰਗੀ ਤਰ੍ਹਾਂ ਬਿਹੇਵ ਕਰਦੇ ਤਾਂ ਐਨੇ ਸੀਨੀਅਰ ਬੰਦਿਆਂ ਨੂੰ ਅਸਤੀਫਾ ਕਿਉਂ ਅਕਾਲ ਤੱਕ ਸਭ ਨੂੰ ਭੇਜਣਾ ਪੈਂਦਾ ਕਮੇਟੀ ਤੋਂ ਕੋਈ ਕਾਰਨ ਸੀਗੇ ਤੇ ਤਾਂ ਹੀ ਭੱਜਦੇ ਨਾ ਤੁਸੀਂ ਕਹਿ ਰਹੇ ਜਿੰਨਾਂ ਦੀਆਂ ਉਦਾਹਰਣਾਂ ਹੁੰਦੀਆਂ ਹਨ ਹਾਂਜੀ ਚਲੋ ਤੁਹਾਨੂੰ ਪਤਾ ਹੀ ਆ ਤੁਹਾਨੂੰ ਪਤਾ ਹੀ ਹੈ ਨਹੀਂ ਤਾਂ ਹੌਲੀ-ਹੌਲੀ ਜਿਹੜੀ ਤੁਹਾਡੇ ਸਾਹਮਣੇ ਥੋੜੇ ਦਿਨਾਂ ਤੱਕ ਬਿੱਲੀ ਤੁਹਾਡੇ ਬਾਹਰ ਆਪ ਹੀ ਆ ਜਾਣੀ ਵੀ ਉਹਨਾਂ ਦਾ ਮਕਸਦ ਕੀ ਸੀਗਾ ਉਹਨਾਂ ਦਾ ਤੁਹਾਡੇ ਸਾਹਮਣੇ ਆ ਜਾਨੀ ਕੋਸੀਤ ਮੈਂ ਮੈਂ ਚਾਹੁੰਨਾ ਆਪੇ ਹੀ ਉਹਨਾਂ ਨੇ ਜਿੰਨੇ ਕਾਲੇ ਪਏ ਆ ਉਹਨਾਂ ਨੇ ਆਪਣੀ ਮਨਛਾ ਆਪੇ ਚਾਰ ਕਰਦਣੀ ਹੈ ਮੈਂ ਮੈਨੂੰ ਕਹਨ ਤੁਸੀਂ ਇਸ ਪਾਸੇ ਦੇਖੋ ਗਾਲਿਆ ਨਾ ਵੀ ਗੁਰੂ ਘਰ ਜਾ ਕੇ ਗੁਰੂ ਘਰ ਜਾ ਕੇ ਕੋਈ ਅਰਦਾਸ ਕਰੇ ਤੇ ਕਿਸੇ ਨੂੰ ਪ੍ਰੋਕਸ ਸਕਦਾ ਤੁਸੀਂ ਚਾਹੋ ਤੁਸੀਂ ਕਰ ਸਕਦੇ ਹੋ ਮੈਂ ਚਾਹੋ ਮੈਂ ਜਾ ਕੇ ਅਰਦਾਸ ਕਰ ਸਕਦਾ ਚਾਹੇ ਹਰਮੰਦਰ ਸਾਹਿਬ ਕਰ ਲਓ ਚਾਹੇ ਕਾਲ ਤਕ ਸਾਹਿਬ ਤੇ ਕਰ ਲਓ ਚਾਹੇ ਕਿਸੇ ਹੋਰ ਗੁਰਦੁਆਰਾ ਸਾਹਿਬ ਕਰ ਲਓ ਕਿਸੇ ਕਿਸੇ ਸਾਹ ਤੇ ਕਰ ਤੁਸੀਂ ਆਪ ਗਏ ਹੋ ਆਪ ਹੀ ਸੰਤਾ ਸਿੰਘ ਮੈਦਪੁਰੀ ਨੇ ਅਰਦਾਸ ਕੀਤੀ ਹੈ ਨਾ ਉੱਥੇ ਉਹ ਤੁਹਾਡੀ ਤੁਸੀਂ ਤੈਅ ਕਰਕੇ ਗਏ ਤੁਸੀਂ ਅਰਦਾਸ ਕਰਕੇ ਆ ਗਏ ਉਹਦੇ ਤੇ ਅਰਦਾਸ ਕੀਤਾ ਨਹੀਂ ਇਹ ਤੁਸੀਂ ਜੈਦਾਬਾਦ ਸਾਹਿਬ ਜੀ ਨੂੰ ਨਹੀਂ ਪੁੱਛਣਾ ਮੈਂ ਮੈਂ ਜਹਦਾ ਜੀ ਦੇ ਵਿਆਪ ਤੇ ਕੁਝ ਕਹਾਂ ਜਹਦਾ ਜੀ ਨੇ ਤਾਂ ਕਿਹਾ ਸੀ ਵੀ ਦੋ ਮੈਂਬਰ ਅਸਤੀਫਾ ਦੇ ਚੁੱਕੇ ਆ ਤੇ ਬਾਕੀ ਹੁਣ ਮੀਟਿੰਗ ਕਰਕੇ ਦੇਖਾਂਗੇ ਵੀ ਕਮੇਟੀ ਦਾ ਅਸੀਂ ਕੀ ਕਰਨਾ ਤੇ ਇਹਨਾਂ ਚੋ ਕੋਈ ਉਹਨਾਂ ਨੇ ਤਾਂ ਪਹਿਲੀ ਗੱਲ ਹੈ ਨਿਗਰਾਨ ਕਮੇਟੀ ਸੀ ਤੇ ਜਿਹੜਾ ਕੰਮ ਇਹਨਾਂ ਨੇ ਕਰਨਾ ਸੀ ਉਹ ਤਾਂ ਸਾਰਾ ਹੋ ਗਿਆ ਤਾਂ ਆਪ ਤਾਂ ਹੀ ਪੈਰਲਲ ਸ਼ੁਰੂ ਕਰਤਾ ਉਹ ਤਾਂ ਦੇਖੋ ਕੋਈ ਗਮਰਾਹ ਕਰੀ ਜਾਵੇ ਕੋਈ ਕਹਿੰਦਾ ਜੀ ਅਸੀਂ ਸ਼ੁਰੂ ਕਰ ਰਹੇ ਆ ਪਹਿਲੀ ਤੇ ਗੱਲ ਹੈ ਇਹ ਪਾਰਟੀ ਦਾ ਸੰਵਿਧਾਨ ਆ ਮੈਂ ਅੱਗੇ ਵੀ ਬੀਪੀਪੀ ਦੱਸਿਆ ਸੀ ਕਿ ਤੇ ਭਰਤੀਆਂ ਡਾਟਾ ਕੋਈ ਵੱਖਰੀਆਂ ਅਨਾਉਂਸ ਕਰੀ ਜਾਵੇ ਤੇ ਇਹ ਸੰਵਿਧਾਨ ਦੇ ਵਿੱਚ ਵਰਕਿੰਗ ਕਮੇਟੀ ਨੂੰ ਅਧਿਕਾਰ ਹੈ ਇਸੇ ਕਰਕੇ ਜਦੋਂ ਥੋੜੀ ਜਿਹੀ ਦੁਬਦਾ ਹੋਈ ਸੀ ਤੇ ਅਸੀਂ ਜਥੇਦਾਰ ਜੀ ਨੂੰ ਜਾ ਕੇ ਮਿਲ ਕੇ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਕਿਹਾ ਕਿ ਠੀਕ ਹੈ ਵੀ ਮੈਂ ਮੈਂ ਵੀ ਵਿੱਚ ਲਿਖਿਆ ਕਿ ਵਿਧਾਨ ਦੇ ਮੁਤਾਬਕ ਕਰ ਲਓ ਤੁਹਾਡੀ ਵਰਕਿੰਗ ਕਮੇਟੀ ਨੇ ਫੈਸਲਾ ਕਰਨਾ ਤੁਸੀਂ ਕਰ ਲਓ ਉਹਨਾਂ ਨੇ ਸਾਨੂੰ ਕਿਹਾ ਸੀ ਅਗਲੇ ਦਿਨ ਜਥੇਦਾਰ ਜੀ ਨੇ ਸਵਾਗਤ ਵੀ ਕੀਤਾ ਸੀ ਤੁਸੀਂ ਉਹਨਾਂ ਉਹਨਾਂ ਨੂੰ ਕੰਟਰੋਵਰਸੀ 'ਚ ਨਾ ਪਾਓ ਉਹਨਾਂ ਨੇ ਅਗਲੇ ਦਿਨ ਸਵਾਗਤ ਕੀਤਾ ਸੀ ਜਿਹੜੀਆਂ ਡਿਊਟੀਆਂ ਲੱਗੀਆਂ ਸੀ ਉਹਦਾ ਵੀ ਸਵਾਗਤ ਕੀਤਾ ਸੀ ਔਰ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਮੇਰੇ ਕੋਲ ਹੀ ਆ 10 ਸ਼੍ਰਮਣੀ ਕਾਲੀਦਾਲ ਵਰਕਿੰਗ ਕਮੇਟੀ will have the dates of enrollment and election ਤੇ ਹੁਣ ਕੱਲਾ ਕੋਈ ਬੰਦਾ ਕਹਿ ਦੇਵੇ ਕਿ ਮੈਂ ਉਹਦੀ ਮਰਜ਼ੀ ਆਪਣੀ ਦੇਖੋ ਜੇ ਤਾਂ ਕਿਸੇ ਨੇ ਕੋਈ ਆਪਣੀ ਵੱਖਰੀ ਭਰਤੀ ਕਰਨੀ ਜਿਵੇਂ ਹੁਣ ਇੱਕ ਮੁਖਸਰ ਮਾਗੀ ਦੇ ਉੱਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਬਣਿਆ ਉਹ ਆਪਣੇ ਘਰ ਦੇ ਪਏ ਜਦੋਂ ਮਰਜ਼ੀ ਕਰ ਜੇ ਸਦਾ ਸਿਮਰਨ ਸਿੰਘ ਮਾਨ ਰਣ ਕਰਨੀ ਉਹ ਜਦੋਂ ਮਰਜ਼ੀ ਕਰਨ ਆਪਣੀ ਅਸੀਂ ਉਹਨਾਂ ਨੂੰ ਰੋਕਦੇ ਨਹੀਂ ਜੇ ਇਹਨਾਂ ਨੇ ਵੀ ਕੋਈ ਆਪਣੀ ਇਹਨਾਂ ਦਾ ਕੋਈ ਹੋਰ ਸੋਚਿਆ ਹੋਇਆ ਤੇ ਉਹਦੀ ਜਿਵੇਂ ਮਰਜ਼ੀ ਕਰਨ ਲੇਕਿਨ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਹੈ ਸਾਡੀ ਇੱਕ ਜਿਹੜੀ ਹੈਗੀ ਹੈ ਰਜਿਸਟਰਡ ਪਾਰਟੀ ਹੈ ਇਲੈਕਸ਼ਨ ਕਮਿਸ਼ਨ ਕੋਲੇ ਸਾਡਾ ਰੈਕੋਗਨਾਈਜ਼ ਸਾਡਾ ਸਿੰਬਲ ਹੈ ਤੱਕੜੀ ਚੌਕ ਨਿਸ਼ਾਨਾ ਸਾਡਾ ਇੱਕ ਸੰਵਿਧਾਨ ਹੈ ਔਰ ਇਹਦੇ ਵਿੱਚ ਥਾਂ-ਥਾਂ ਤੇ ਲਿਖਿਆ ਹੋਇਆ ਪਹਿਲਾਂ ਤੇ ਮੈਂ ਤੁਹਾਨੂੰ ਪਹਿਲੀ ਲਾਈਨ ਪੜ੍ਹ ਦਿੰਦਾ ਆ ਭਰਤੀ ਦਾ ਪਹਿਲਾ ਸ਼ਬਦ ਹੈ ਅਨਰੋਲਮੈਂਟ ਫੀਸ ਕਿ ਜਿਹੜੀ ਭਰਤੀ ਦਾ ਕਿਆ ਪਹਿਲੀ ਲਾਈਨ ਹੀ ਆ ਦਾ ਅਨਰੋਲਮੈਂਟ ਫੀਸ ਸ਼ਲ ਬੀ ਡਿਪਾਜ਼ਿਟਡ ਇਨ ਦਾ ਆਫਿਸ ਆਫ ਸ਼੍ਰੋਮਣੀ ਅਕਾਲੀ ਦਲ ਅੱਜ ਜਿੰਨੇ ਹੁਣ ਕਰ ਰਹੇ ਭਰਤੀ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਜਮ੍ਹਾਂ ਕਰਾ ਰਹੇ ਕੋਈ ਵੱਖਰਾ ਅਕਾਊਂਟ ਖੋਲ ਸਕਦਾ ਤੁਸੀਂ ਦੱਸੋ ਜਿਸਟਡ ਪਾਰਟੀ ਆ ਰੈਗੂਲੇਸ਼ਨ ਪੈਂਦਾ ਬੈਂਕ ਚ ਅਕਾਊਂਟ ਖੁੱਲਦਾ ਦਸਕਤ ਜਾਂਦੇ ਆ ਕਿ ਇਹਦੇ ਇਹਦੇ ਦਸਕਤ ਚਾਹੀਦੇ ਆ ਆ ਪੂਰਾ ਇੱਕ ਇੱਕ ਚੀਜ਼ ਸੰਵਿਧਾਨ ਦੇ ਵਿੱਚ ਲਿਖੀ ਹੋਈ ਆ ਕੋਈ ਇਹ ਨਹੀਂ ਕਿ ਜਿੱਦਾਂ ਕੋਈ ਮਰਜ਼ੀ ਕਰਕੇ ਚرائی ਗਈ ਏ ਪਾਰਟੀ ਅਕਾਊਂਟਸ ਵਿਲ ਬੀ ਮੇਨਟੇਨਡ ਇਨ ਐਨੀ ਬ੍ਰਾਂਚ ਆਫ ਦੀ ਸ਼ੈਡਿਊਲਡ ਬੈਂਕ ਐਂਡ ਵਿਲ ਬੀ ਆਪਰੇਟਿਡ ਬਾਈ ਪ੍ਰੈਜ਼ੀਡੈਂਟ ਆਫ ਰਿਕ ਟ੍ਰੇਜ਼ਰ ਐਂਡ ਵਨ ਆਫਿਸ ਬੀਨ ਡੈਜ਼ਿਗਨੇਟਡ ਬਾਈ ਪ੍ਰੈਜ਼ੀਡੈਂਟ ਫਾਰ ਥਿਸ ਪਰਪਸ ਤੇ ਦੱਸੋ ਕੌਣ ਗਮਰਾਹ ਕਰ ਰਿਹਾ ਨਾ ਜੇ ਕੋ ਕਵੇ ਵੀ ਮੈਂ ਸ਼ੁਰੂ ਕਰਨੀ ਹੈ ਪ੍ਰੈਜ਼ੀਡੈਂਟ ਤੇ ਖਜ਼ਾਨਚੀ ਪਹਿਲੀ ਲਾਈਨ ਮੇ ਪੜ੍ਹ ਕੇ ਦੱਸ ਦਿੱਤੀ ਕਿ ਭਰਤੀ ਉੱਥੇ ਜਮ੍ਹਾਂ ਹੋਣੀ ਹੈ ਦੂਜੀ ਗੱਲ ਦਾ ਵਰਕਿੰਗ ਕਮੇਟੀ ਸ਼ਲ ਹੈਵ ਦਾ ਪਾਵਰਸ ਟੂ ਮੇਕ ਰੂਲਸ ਰਿਗਾਰਡਿੰਗ ਮੇਨਟੇਨੈਂਸ ਆਫ ਅਕਾਊਂਟਸ ਠੀਕ ਹੈ ਜੀ ਇਹ ਪਾਰਟੀ ਦਾ ਸੰਵਿਧਾਨ ਹੈ ਦਾ ਅਕਾਊਂਟਸ ਆਫ ਸ਼੍ਰੋਮਣੀ ਅਕਾਲੀ ਦਲ ਵਿਲ ਬੀ ਐਡਿਟਡ ਆਡੀਟਡ ਐਨਓਡੀ and audit report will be placed before the meeting of working committee the working committee will appoint auditors for accounts of district thahan de utte sabdhan de vich har cheez define hai is karan ke nahi hunda ke main kisi di dukaan di pattiyan chipa ke te ode bill katne shuru karde har cheez registered hai sada account hai sadi income tax di return hundi hai sade election commission nu returna file hundiyan election da sara kharcha election commission nu submit hunda ਅਕਾਊਂਟ ਸਾਰੇ ਆਡਿਟ ਹੁੰਦੇ ਆ ਤੇ ਇਹਦਾ ਮਤਲਬ ਤੇ ਫਿਰ ਜਿਹੜੀ ਮਰਜੀ ਪਾਰਟੀ ਦਾ ਕੱਲ ਨੂੰ ਮੈਂ ਕਿਸੇ ਹੋਰ ਪਾਰਟੀ ਦਾ ਅਕਾਊਂਟ ਖੋਲ ਕੇ ਤੇ ਭਰਤੀ ਸਿਪਾਹ ਕੇ ਮੈਂ ਇਹਦੇ ਹੁਣੇ ਕਰ ਸਕਦਾ ਜਿਹੜੀ ਉਹ ਪਾਰਟੀ ਜੋ ਕਰ ਰਹਾ ਹਾਂ ਗੱਲ ਸਗੋ ਕੋਈ ਤੁਹਾਡੇ ਕੋਲ ਕੋਈ ਪਰਚੀ ਆਈ ਤੇ ਸਾਨੂੰ ਦੱਸਿਆ ਜੀ ਆਈ ਤਾਂ ਆਈ ਤਾਂ ਲੱਭਦੇ ਫਿਰਦੇ ਆ ਵੀ ਪਤਾ ਲੱਗੇ ਵੀ ਸਾਡੀ ਤਾਂ ਨਹੀਂ ਕੋਈ ਸਿਪਾਈ ਫਿਰਦਾ ਕੋਈ ਆਪਣੀ ਛਪਾ ਦੇਵੇ ਕਿਸੇ ਦੀ ਕੋਈ ਬੱਕਰੀ ਸਾਨੂੰ ਕੋਈ ਦਰਾ ਨਹੀਂ ਜੇ ਕਿਸੇ ਨੇ ਕੋਈ ਬੱਕਰੀ ਰਜਿਸਟਰ ਕਰਾਈ ਹੈ ਉਹਦਾ ਸਾਨੂੰ ਕੋਈ ਦਰਾ ਨਹੀਂ ਪਰ ਪਰ ਤੁਸੀਂ ਆਪ ਸਿਆਣੇ ਬੜੇ ਲਿਖਿਓ ਆ ਜਿਹੜੀ ਵਰਕਿੰਗ ਕਮੇਟੀ ਦੇ ਰੈਜ਼ੋਲੂਸ਼ਨ ਤੋਂ ਬਿਨਾ ਤੇ ਕੋਈ ਅਕਾਊਂਟ ਖੋਲ੍ਹ ਸਕਦਾ ਪਾਰਟੀ ਦਾ ਮਤਲਬ ਇਹ ਹੋਗਾ ਵੀ ਇਹ ਰਾਗਾ ਦਾ ਕਾਰਤੀਕਰਮ ਬਣੂਗਾ ਜਿਹਨੇ ਇਹ ਜਾ ਰਿਹਾ ਚਰਚਾਾਂ ਵਿੱਚ ਆ ਰਹੀਆਂ ਨੇ ਇਹਦੇ ਉੱਤੇ ਸਾਡੇ ਗਿਆਨ ਦੀ ਸਾਥੀ ਤੋਂ ਉਹਨਾਂ ਨੇ ਨਾ ਕੋਈ ਮਕਸਦ ਹੀ ਹੈ ਬਾਤਿਓ ਕਿ ਉਹ ਤੇ ਇੱਕ ਕੜੀ ਦੇ ਤੌਰ ਤੇ ਦੇਖਣਾ ਚਾਹੁੰਦੇ ਤੁਸੀਂ ਬੜੇ ਢੂੰਗੇ ਪੱਤਰਕਾਰ ਹੋ ਤੁਸੀਂ ਚਰਚਾਵਾਂ ਦੇ ਨਾਂ ਨਾ ਪਾਓ ਤੁਹਾਨੂੰ ਸਾਰਾ ਪਤਾ ਤੇ ਕੀ ਕੋਈ ਕੀ ਕੋਈ ਚੱਲ ਰਿਹਾ ਤਾਨੂੰ ਦੱਸ ਦੋ ਭਾਵੇਂ ਸਾਰੀ ਗੱਲ ਦੀ ਇਸ ਕਰਕੇ ਸਾਨੂੰ ਵੀ ਕਾਫੀ ਕੁਝ ਪਤਾ ਪਰ ਅਸੀਂ ਕੁਝ ਚੀਜ਼ਾਂ ਸਮੇਂ ਤੋਂ ਪਹਿਲਾਂ ਨਹੀਂ ਕਹਿਣੀਆਂ ਚਾਹੁੰਦੇ ਮੈਂ ਤਾਂ ਹੀ ਕਿਹਾ ਸੀ ਕਿ ਆਪਾਂ ਹੀ ਤੁਹਾਡੇ ਸਾਹਮਣੇ ਖੁੱਲ੍ਹ ਕੇ ਗੱਲ ਆ ਜਾਣੀ ਹੈ ਕਿ ਕੁਝ ਬੰਦੇ ਕੀ ਕਰਨਾ ਚਾਹੁੰਦੇ ਆ ਆਦਰਵਾਇਜ਼ ਕੋਈ ਅਸੀਂ ਕਿੰਨੀ ਵਾਰੀ ਬੇਨਤੀ ਕੀਤੀ ਇੱਕ ਵਾਰੀ ਨਹੀਂ ਤੁਹਾਡੇ ਸਾਹਮਣੇ ਇਸੇ ਜਗ੍ਹਾ ਦੇ ਉੱਤੇ ਬੈਠ ਕੇ ਪ੍ਰੈਸ ਕਾਨਫਰੰਸ ਕਰਕੇ ਸਾਰੇ ਨੀਂ ਸਿੰਘ ਦੇ ਲੀਡਰਸ਼ਿਪ ਨੇ ਕਹਾਂ ਸੀ ਕਿ ਕੋਈ ਭਰਤੀ ਦੀਆਂ ਕਾਪੀਆਂ ਲੈਣਾ ਚਾਵੇ ਸਾਡੇ ਦਫ਼ਤਰੋਂ ਆ ਕੇ ਲੈ ਸਕਦਾ ਖੁੱਲ ਕੇ ਕਹਿਸ ਜੇ ਨਹੀਂ ਕਿਹਾ ਤਾਂ ਤੁਸੀਂ ਜਵਾਬ ਦੇ ਸਕਦੇ ਕਦੀ ਪੱਖਪਾਤ ਨਹੀਂ ਅਸੀਂ ਕੀਤਾ ਕਿਉਂਕਿ ਪਾਰਟੀ ਦਾ ਇੱਕ ਫੈਮਿਲੀ ਮੈਟਰ ਹੁੰਦਾ ਭਰਤੀ ਅਸੀਂ ਜਿਹੜੀ ਮੇਨ ਟੀਰ ਜਿਹੜੀ ਵੀ ਸਤਾਪਤੀ ਚ ਬੈਠੀ ਐ ਉਹਦੀ ਡਿਊਟੀ ਬੰਦੀ ਹੁੰਦੀ ਐ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਅਸੀਂ ਆਪਣੀ ਜ਼ਿੰਮੇਵਾਰੀ ਉਹ ਪੂਰੀ ਨਿਭਾਈ ਐ ਅਸੀਂ ਕਦੀ ਉਸ ਗੱਲ ਤੋਂ ਜ਼ਿੰਮੇਵਾਰੀ ਤੋਂ ਭੱਜੇ ਨਹੀਂ ਪਰ ਅਸੀਂ ਆਲ ਸੁਣ ਕੇ ਹੈਰਾਨ ਹੁੰਨੇ ਆ ਜਦੋਂ ਮੀਡੀਆ ਚ ਖਬਰ ਪੜ੍ਹਦੇ ਆ ਕਿ ਸ਼ਰੋਮਣੀ ਅਕਾਲੀ ਦਲ ਦੀ ਪਤਨੀ ਸ਼ਰੋਮਣੀ ਅਕਾਲੀ ਦਲ ਦੀ ਭਰਤੀ ਤਾਂ ਖਤਮ ਹੋ ਲੱਗੀ ਇਸ ਤਰ੍ਹਾਂ ਗੁਮਰਾਹ ਨਹੀਂ ਕਿਸੇ ਨੂੰ ਕਰਨਾ ਚਾਹੀਦਾ ਆਕਾਸ਼ਿਕ ਸਾਰਿਆਂ ਦਾ ਸਾਝਾ ਸਾਡਾ ਵੀ ਹੈ ਪਰ ਅਸੀਂ ਆਕਾਸ਼ਿਕ ਸਾਹਿਬ ਦੇ ਨਾਮ ਦੇ ਉੱਤੇ ਕਿਸੇ ਨੂੰ ਗੁਮਰਾਹ ਨਹੀਂ ਕਰ ਸਕਦੇ ਕਿਸੇ ਨੂੰ ਜਾਣਾ ਮੱਥਾ ਟੇਕਣਾ ਮੱਥਾ ਟੇਕ ਕੇ ਕੋਈ ਅਰਦਾਸ ਕਰਨਾ ਉਹ ਸਾਰਿਆਂ ਵਾਸਤੇ ਖੁੱਲੀ ਹੈ ਗੁਰੂ ਦਾ ਘਰ ਸਾਰਿਆਂ ਵਾਸਤੇ ਖੁੱਲ੍ਹਾ ਜਿਹੜਾ ਮੱਦੀ ਜਾਵੇ ਕਰੇ ਜਿਵੇਂ ਦੀ ਮਹਿਮਾਨੀ ਨਾਲ ਜੁਆਬ ਦਿੱਸਦੇ ਹੋ ਮੁਲਕੇ ਦਿੰਦੇ ਹੋ ਨਾਸ ਤੋਂ ਚੋਚਾ ਨਹੀਂ ਦੱਸੋ ਨਹੀਂ ਮੈਂ ਚਾਹੁੰਦਾ ਵੀ ਬ੍ਰੇਕਿੰਗ ਤੁਹਾਡੇ ਲੋ ਆਵੇ ਮੈਂ ਤੁਹਾਡਾ ਹੱਕ ਨਹੀਂ ਮਾਰਨਾ ਚਾਹੁੰਦਾ ਫੇਰ ਫੇਰ ਤੁਹਾਡੀ ਤੁਹਾਡੀ ਬ੍ਰੇਕਿੰਗ ਨਹੀਂ ਪੰਦੀ ਇਸ ਕਰਕੇ ਮੈਂ ਮੈਂ ਰਾਜਨੀਤਿਕ ਵਰਕਰ ਵਾਲੀ ਥਾਂ ਹੀ ਰਹਿਣਾ ਚਾਹੁੰਦਾ ਮੈਂ ਮੀਡੀਆ ਦੀ ਥਾਂ ਨਹੀਂ ਲੈਣਾ ਚਾਹੁੰਦਾ ਉਹ ਸੋਣੀ ਤੁਹਾਡੇ ਹੀ ਲੱਗਦੀ ਐ ਇੱਕੋ ਦਮ ਵੀ ਬ੍ਰੇਕਿੰਗ